ਇਹ ਲਾਲ ਗਗਨ ਆ ਵੀਰ। ਲਾਲ ਗਗਨ ਵੀਰ ਨੂੰ ਅਸੀਂ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਇਹ ਵੀਰਾ ਸੜਕ ਤੇ ਪਿਆ ਸੀ, ਸਿਰ 'ਚ ਕੀੜੇ ਪਏ ਸੀ, ਇਹਦਾ ਪੂਰਾ ਸਿਰ ਆ ਜਿਹੜਾ ਮਤਲਬ ਸਾਰਾ ਕੀੜਿਆਂ ਨਾਲ ਭਰਿਆ ਹੋਇਆ ਸੀ। ਇਹ ਹੁਣ ਗਗਨ ਬਿਲਕੁਲ ਠੀਕ ਆ, ਫਿੱਟ ਆ, ਘਰੇ ਜਾਣਾ ਚਾਹੁੰਦਾ ਤੇ ਇਹਦੇ ਮਦਰ ਤੇ ਇਹਦਾ ਬ੍ਰਦਰ ਇਹਨੂੰ ਲੈਣ ਵਾਸਤੇ ਇੱਥੇ ਪਹੁੰਚੇ ਆ। ਆਪਦੇ ਬੱਚਿਆਂ ਨੂੰ ਵੀ।
Thank you ਬਾਈ, ਤੁਸੀਂ ਮੇਰੀ ਲਾਈਫ ਬਣਾਤੀ ਸਹੀ, ਤੁਸੀਂ ਬਚਾ ਤਾ ਮੈਨੂੰ, ਠੀਕ ਹੈ ਨਾ ਜੀ।
ਨਹੀਂ, ਅਸੀਂ ਨਹੀਂ ਬਣਾਈ। ਨਹੀਂ ਨਹੀਂ, ਅਸੀਂ ਨਹੀਂ ਬਣਾਈ ਲਾਲ।
ਮੈਂ ਤੁਹਾਨੂੰ ਬਹੁਤ ਜ਼ਿਆਦਾ thanks ਬਾਈ, ਮੈਂ ਤਾਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਲਾਲ ਗਗਨ ਆ ਵੀਰ। ਲਾਲ ਗਗਨ ਵੀਰ ਨੂੰ ਅਸੀਂ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਇਹ ਵੀਰਾ ਸੜਕ ਤੇ ਪਿਆ ਸੀ, ਸਿਰ 'ਚ ਕੀੜੇ ਪਏ ਸੀ, ਇਹਦਾ ਪੂਰਾ ਸਿਰ ਆ ਜਿਹੜਾ ਮਤਲਬ ਸਾਰਾ ਕੀੜਿਆਂ ਨਾਲ ਭਰਿਆ ਹੋਇਆ ਸੀ ਔਰ ਵੱਡੀਆਂ 4-5 ਕੌਲੀਆਂ ਸਿਰ ਦੇ ਵਿੱਚੋਂ ਕੀੜਿਆਂ ਨਾਲ ਭਰ ਗਈਆਂ ਸੀ। ਔਰ ਮੈਂਟਲੀ ਜਿੱਥੇ ਅਪਸੈਟ ਸੀ ਵੀਰਾ, ਉੱਥੇ ਸ਼ਰਾਬ ਇੰਨੀ ਜ਼ਿਆਦਾ ਪੀਂਦਾ ਸੀ, ਬਸ ਇਹਨੂੰ ਕੋਈ ਸੋਝੀ ਨਹੀਂ ਸੀ ਦੁਨੀਆਦਾਰੀ ਦੀ। ਤੇ ਇਹ ਬੱਸ ਅੱਡੇ ਦੇ ਵਿੱਚ ਪਿਆ ਸੀ। ਸਾਡੇ ਟੀਮ ਦੇ ਮੈਂਬਰ ਆ ਡਾਕਟਰ ਪ੍ਰਦੀਪ ਸਿੰਘ ਸਮਰਾਲੇ ਤੋਂ, ਉਹਨੇ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਜਾਣਕਾਰੀ ਦਿੱਤੀ, ਤਾਂ ਫਿਰ ਲਾਲ ਗਗਨ ਨੂੰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਵੀਰ ਨੂੰ। ਔਰ ਲਾਲ ਗਗਨ ਇੱਥੇ ਆ ਕੇ ਠੀਕ ਹੋ ਗਿਆ, ਦਵਾਈ ਚੱਲੀ, ਜ਼ਖਮ ਵੀ ਠੀਕ ਹੋ ਗਿਆ, ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ। ਔਰ ਸੇਵਾ ਕਰਾਉਣ ਤੋਂ ਬਾਅਦ ਇਹ ਪੜ੍ਹਿਆ ਲਿਖਿਆ ਪਲੱਸ 2 ਪਾਸ ਸੀਗਾ। ਇਹ ਕਹਿੰਦਾ ਮੈਂ ਘਰ ਜਾਣਾ, ਤਾਂ ਫਿਰ ਵੀਰ ਨੂੰ ਅਸੀਂ ਵਾਪਸ ਭੇਜਤਾ। ਜਦੋਂ ਇਹ ਵੀਰ ਵਾਪਸ ਗਿਆ ਤਾਂ 3-4 ਮਹੀਨਿਆਂ ਬਾਅਦ ਦੁਬਾਰਾ ਫੇਰ ਸਾਨੂੰ ਇਹਦੀਆਂ ਵੀਡੀਓ ਆਉਣ ਲੱਗੀਆਂ। ਫੇਰ ਲੁਧਿਆਣੇ ਜਿਹੜਾ ਹੈਗਾ ਭਾਮੀਆਂ ਵਾਲਾ ਚੌਂਕ ਆ, ਹੈਂ, ਬੀੜ ਪੈਲਸ ਦੇ ਸਾਹਮਣੇ, ਜਿੱਥੋਂ ਅਸੀਂ ਲੈ ਕੇ ਆਏ ਸੀ ਬੱਸ ਅੱਡੇ ਤੋਂ, ਉੱਥੇ ਹੀ ਫੇਰ ਪਿਆ।
ਵੀਰ ਪੈਲਸ ਦੇ ਸਾਹਮਣੇ, ਵੀਰ ਪੈਲਸ ਦੇ ਸਾਹਮਣੇ।
ਉੱਦਾਂ ਦੇ ਹਾਲਾਤ ਫੇਰ ਬਣ ਗਏ ਇਹਦੇ, ਤਾਂ ਅਸੀਂ ਫੇਰ ਦੁਬਾਰਾ ਲੈ ਕੇ ਆਏ ਵੀਰ ਨੂੰ। ਫਿਰ ਹੁਣ ਜਦੋਂ ਦਾ ਇਹ ਦੁਬਾਰਾ ਆਇਆ, ਉਦੋਂ ਦਾ ਇਹ ਬਹੁਤ ਵਧੀਆ ਤਰੀਕੇ ਨਾਲ ਸਾਡੇ ਕੋਲ ਰਹਿ ਰਿਹਾ, ਸੇਵਾ ਵੀ ਕਰਾਉਂਦਾ, ਆਪਣਾ ਆਪ ਦਾ ਵੀ ਖਿਆਲ ਰੱਖਦਾ, ਦੂਸਰਿਆਂ ਦਾ ਵੀ ਖਿਆਲ ਰੱਖਦਾ। ਤਾਂ ਫਿਰ ਇਹਦੇ ਘਰੇ ਪਰਿਵਾਰ ਨਾਲ ਵੀ ਗੱਲ ਹੋਣ ਲੱਗੀ, ਕਿਉਂਕਿ ਪਿਛਲੇ 3-4 ਸਾਲਾਂ ਤੋਂ ਆਪਣੇ ਭਰਾ ਨਾਲ, ਆਪਣੇ ਮਾਂ ਪਿਓ ਨਾਲ ਕੋਈ ਕਨੈਕਸ਼ਨ ਨਹੀਂ ਸੀ ਇਹਦਾ। ਔਰ ਵੀਰ ਦਾ ਵਿਆਹ ਹੋਇਆ ਸੀ, ਲਵ ਮੈਰਿਜ ਕਰਾਈ ਸੀ, 2 ਬੱਚੇ ਸੀ। ਮੁੜ ਕੇ ਇਹਦੀ ਸ਼ਰਾਬ ਦੀ ਆਦਤ ਕਰਕੇ ਘਰੇ ਲੜਾਈ ਝਗੜਾ ਹੋਣ ਕਰਕੇ ਵਾਈਫ ਵੀ ਘਰ ਛੱਡ ਕੇ ਚਲੀ ਗਈ, ਬੱਚੇ ਵੀ ਨਾਲ ਲੈ ਗਈ ਉਹ ਭੈਣ, ਤੇ ਉਹ ਆਪਦੇ ਬੱਚੇ ਪਾਲਦੀ ਰਹੀ। ਤੇ ਇਹ ਘਰ-ਬਾਰ ਛੱਡ ਕੇ ਲੁਧਿਆਣੇ ਆ ਕੇ ਰਹਿਣ ਲੱਗ ਗਿਆ ਤੇ ਇਹਨੇ ਸੜਕ ਤੇ ਰਹਿਣਾ ਸ਼ੁਰੂ ਕਰਤਾ।
ਅੱਜ ਧੰਨਵਾਦ ਕਰਦੇ ਆ ਇਹਨਾਂ ਦੇ ਮਾਤਾ ਜੀ ਤੇ ਇਹਦਾ ਬ੍ਰਦਰ ਇਹਨਾਂ ਨੂੰ ਲੈਣ ਵਾਸਤੇ ਇੱਥੇ ਪਹੁੰਚਿਆ। ਬਈ ਤੇਰੇ ਭਰਾ ਦਾ ਕੀ ਨਾਂ?
ਗਗਨ ਵਰਮਾ।
ਗਗਨ ਵਰਮਾ। ਤੇ ਮੰਮੀ ਦਾ?
ਸੰਤੋਸ਼ ਸੋਨੀ।
ਸੰਤੋਸ਼ ਸੋਨੀ। ਤੇ ਹੁਣ ਤੂੰ ਕੀ ਕਰਨਾ ਗਗਨ, ਜਾਣਾ ਵਾ ਘਰੇ?
ਹਾਂਜੀ।
ਠੀਕ ਆ। ਤੇ ਹੁਣ ਗਗਨ ਬਿਲਕੁਲ ਠੀਕ ਆ, ਫਿੱਟ ਆ, ਘਰੇ ਜਾਣਾ ਚਾਹੁੰਦਾ ਤੇ ਇਹਦੇ ਮਦਰ ਤੇ ਇਹਦਾ ਬ੍ਰਦਰ ਇਹਨੂੰ ਲੈਣ ਵਾਸਤੇ ਇੱਥੇ ਪਹੁੰਚੇ ਆ। ਦੀਵਾਲੀ ਦਾ ਟਾਈਮ ਆ ਮੂਹਰੇ ਤੇ ਮਾਂ ਕਹਿੰਦੀ ਮੈਂ ਸੋਚਿਆ ਵੀ ਮੈਂ ਆਪਦੇ ਪੁੱਤ ਨੂੰ ਲੈ ਕੇ ਆਵਾਂ ਵੀ ਇਹ ਦੀਵਾਲੀ ਸਾਡੇ ਕੋਲੇ ਘਰੇ ਮਨਾਊਗਾ। ਤੇ ਮਾਂ ਵੀ ਦੱਸਦੀ ਆ, ਮਿਲ ਮਾਂ ਨੂੰ, ਪੈਰੀਂ ਹੱਥ ਲਾ, ਖੜਾ ਕਰਦਾ ਭਾਈ।
ਹਾਂ ਹਾਂ, ਮੈਂ
ਇਹ ਭਰਾ ਛੋਟਾ ਕਿ ਵੱਡਾ?
ਛੋਟਾ ਛੋਟਾ ਛੋਟਾ।
ਛੋਟਾ। ਤੂੰ ਲਾ ਫਿਰ ਕਾਕਾ ਵੱਡੇ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਗੁੱਸੇ ਗਿੱਲੇ ਜਾਂ ਕੋਈ ਘਰ 'ਚ ਪ੍ਰੋਬਲਮ ਸੀ, ਉਹਨੂੰ ਛੱਡ ਦੋ। ਦੇਖ, ਇਹਨੇ ਵੀ ਨਰਕ ਕੱਟਿਆ ਆਂਦਾ ਆਪਣੀ ਜ਼ਿੰਦਗੀ ਦਾ। ਕੀੜੇ ਆਪਣੇ ਬਾਂਹ ਤੇ ਕੀੜਾ ਚੜ੍ਹ ਜਾਵੇ ਨਾ ਕਾਲੇ ਰੰਗ ਦਾ, ਆਪਾਂ ਉਹਨੂੰ ਵੀ ਲਾਹ ਕੇ ਸੁੱਟ ਦਿੰਦੇ ਹਾਂ। ਤੇ ਜਿਹੜੀਆਂ ਸੁੰਡੀਆਂ ਸੀ ਏਡੀਆਂ ਏਡੀਆਂ ਮੋਟੀਆਂ ਸਿਰ 'ਚ ਆ, ਸਾਰੇ ਸਿਰ 'ਚ ਇਹਦੇ ਕੀੜੇ ਪਏ ਹੋਏ ਸੀ ਸਾਰੇ। ਆ ਇੱਥੇ ਖੋਪੜੀ ਵਿੱਚੋਂ ਨਜ਼ਰ ਆਉਂਦੀ ਸੀ, ਇੰਨੀ ਮਾੜੀ ਹਾਲਤ ਸੀ। ਤੇ ਇਸ ਕਰਕੇ ਜਿਹੜੀਆਂ ਗਲਤੀਆਂ ਜ਼ਿੰਦਗੀ 'ਚ ਇਹਨੇ ਕੀਤੀਆਂ ਸੀ, ਇਹ ਆਪਦੀ ਸਜ਼ਾ ਭੋਗੀ ਫਿਰਦਾ।
ਗਲਤੀ ਮੰਮੀ ਨਾਲ ਲੜਿਆ ਸੀਗਾ।
ਹੁਣ ਉਹੀ ਗੱਲ ਆ ਵੀ ਮਾਂ ਨਾਲ ਲੜਦਾ ਸੀ ਜਾਂ ਕਿਵੇਂ ਸੀ, ਜਾਂ ਬੱਚਿਆਂ ਨੂੰ ਛੱਡਤਾ ਇਹਨੇ। ਤੇ ਹੁਣ ਗਗਨ, ਤੈਨੂੰ ਵੀ ਬੇਨਤੀ ਹੈ ਮੇਰੇ ਯਾਰ, ਆਪਦੇ ਬੱਚਿਆਂ ਨੂੰ ਵੀ।
Thank you ਭਾਜੀ, ਤੁਸੀਂ ਮੇਰੀ ਲਾਈਫ ਬਣਾਤੀ ਸਾਰੀ, ਤੁਸੀਂ ਬਚਾ ਤਾ ਮੈਨੂੰ, ਠੀਕ ਹੈ ਨਾ ਜੀ।
ਨਹੀਂ, ਅਸੀਂ ਨਹੀਂ ਬਣਾਈ। ਨਹੀਂ ਨਹੀਂ, ਅਸੀਂ ਨਹੀਂ ਬਣਾਈ ਲਾਲ।
ਮੈਂ ਤੁਹਾਨੂੰ ਬਹੁਤ ਜ਼ਿਆਦਾ thanks ਭਾਜੀ। ਮੈਂ ਤਾਂ ਉਸ ਟਾਈਮ 1.5-2 ਸਾਲ ਤੋਂ ਹੁਣ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਕੀਤੀ ਸੀ, ਨੰਬਰ ਵਾਪਸ ਜਾਣ ਦੀ ਵੀ ਨਹੀਂ ਕੀਤੀ ਸੀ ਕੋਈ ਵੀ।
ਨਹੀਂ, ਮੈਨੂੰ ਪਤਾ।
ਬੜਾ thanks.
ਬਹੁਤ ਵਧੀਆ ਰਿਹਾ ਤੂੰ ਸਾਡੇ।
ਮੈਂ ਕਹਿੰਦਾ ਮੇਰੀ ਇਹ ਇੱਕ ਤਾਂ ਹੁੰਦਾ ਬੰਦੇ ਨੇ ਘਰੇ ਜਾਣਾ, ਮੇਰੀ ਤਾਂ ਲਾਈਫ ਬਣ ਰਹੀ ਹੈ, ਠੀਕ ਹੈ ਨਹੀਂ, ਮੈਂ ਦੂਜਾ ਜਨਮ ਹੀ ਆ ਮੇਰਾ ਇਹ, ਸਿਰਫ ਤੁਹਾਡੀ ਵਜ੍ਹਾ ਨਾਲ ਹੀ ਪੋਸੀਬਲ ਹੋ ਗਿਆ, ਤੁਹਾਡੀ ਵਜ੍ਹਾ ਨਾਲ ਹੀ ਪੋਸੀਬਲ ਹੋਇਆ ਸਭ ਕੁਝ, ਠੀਕ ਹੈ ਨਾ ਜੀ।
waheguru ਦੀ ਕਿਰਪਾ ਨਾਲ, ਉਹਦੀ ਕਿਰਪਾ। ਨਹੀਂ ਨਹੀਂ ਲਾਲ, ਉਹਦੀ ਕਿਰਪਾ।
ਵੀਰ ਜੀ, ਹੁਣ ਬੇਨਤੀ ਹੈ ਕਿ ਇਹਨੂੰ ਕਹਿ ਦਿਓ ਵੀ ਘਰ ਜਾ ਕੇ ਥੋੜ੍ਹੇ ਦਿਨ ਆਪਣਾ ਦੇਖ ਕੇ, ਚੇਂਜ ਹੋ ਕੇ ਇੱਥੇ ਆ ਕੇ ਕੰਮ ਕਰਨ ਲੱਗ ਜਾਏ, ਕਿਉਂਕਿ ਮੇਰਾ ਕੋਈ ਨਹੀਂ ਹੈਗਾ।
ਬਿਲਕੁਲ ਗਗਨ, ਦੇਖ ਜੇ ਹੁਣ ਤੂੰ ਘਰੇ ਜਾਣਾ, ਪਹਿਲੀ ਗੱਲ ਤਾਂ ਕੋਈ ਲਾਂਭਾ ਨਹੀਂ ਪੁੱਤ ਹੋਣਾ ਚਾਹੀਦਾ ਛੋਟੇ ਭਾਈ।
ਹਾਂਜੀ ਹਾਂਜੀ,
ਇਹ ਨਹੀਂ ਹੈਗਾ ਵੀ ਹੁਣ ਦੀਵਾਲੀ ਦਾ ਦਿਨ ਆ, ਤੇਰਾ ਕੋਈ ਆੜੀ ਮਿਲ ਜਾਵੇ, ਤੂੰ ਪੈਗ ਲਾ ਲਵੇਂ ਜਾਂ ਹੋਰ ਲਾ ਲਵੇਂ, ਇਹ ਬਿਲਕੁਲ ਨਹੀਂ ਕਰਨੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇਹ ਨਹੀਂ ਬਾਈ
ਔਰ ਜੇ ਇਹ ਚੀਜ਼ ਮੈਨੂੰ ਪਤਾ ਲੱਗ ਗਈ ਬਾਈ ਬਣ ਕੇ, ਇੱਧਰਲੇ ਰਸਤੇ ਜਮਾਂ ਬੰਦ ਆ ਤੇਰੇ, ਇਹ ਕਲੀਅਰ ਹੈ ਮੇਰੀ ਗੱਲ। ਫਿਰ ਸਾਡੇ ਨਾਲ ਕੋਈ ਸੰਬੰਧ ਨਹੀਂ ਰਹਿਣਾ ਤੇਰਾ ਜੇ ਤੂੰ ਸ਼ਰਾਬ ਪੀਤੀ ਜਾ ਕੇ, ਹਨਾ?
ਨਹੀਂ ਨਹੀਂ ਨਹੀਂ, ਇਸ ਤੇ ਇਹ ਤਾਂ
ਪਤਾ ਲੱਗ ਹੀ ਜਾਣਾ, ਕੋਈ ਆਪਾਂ ਬਲੈਤ ਤਾਂ ਰਹਿੰਦੇ ਨਹੀਂ, ਇੱਥੇ ਹੀ ਰਹਿਣਾ ਤੂੰ, ਹਨਾ?
ਹਾਂਜੀ ਹਾਂਜੀ
ਔਰ ਦੂਸਰੀ ਗੱਲ ਇਹ ਆ ਵੀ ਹੁਣ ਜਿਹੜੀਆਂ ਕੀਤੀਆਂ ਗਲਤੀਆਂ ਨੂੰ ਠੀਕ ਕਰ, ਬੱਚਿਆਂ ਨੂੰ ਮਿਲ, ਥੋੜਾ ਬਹੁਤਾ ਪਿੱਛੇ ਝਾਤ ਮਾਰ, ਜਿਨ੍ਹਾਂ ਨੂੰ ਤੂੰ ਜੰਮਿਆ ਉਹਨਾਂ ਦੀ ਜ਼ਿੰਮੇਵਾਰੀ ਵੀ ਤਾਂ ਪੂਰੀ ਕਰਨੀ ਹੈ ਕਿ ਨਹੀਂ?
ਹਾਂਜੀ।
ਵੀਰ ਜੀ, ਉਹਨੇ ਤਾਂ ਵਿਆਹ ਕਰਾ ਲਿਆ, ਉਹਦੇ ਤਾਂ ਤੁਸੀਂ ਬਿਲਕੁਲ ਕੱਟ ਉਹ ਤਾਂ ਹੁਣ ਬੱਚੇ ਤਾਂ ਉਹਨੇ ਪਾਲਣੇ ਸੀ, ਉਹਨੇ ਵਿਆਹ ਕਰਾਉਣਾ ਹੀ ਸੀ, ਕਿਉਂਕਿ ਜਦੋਂ ਨਲਾਇਕ ਸੀਗਾ ਨਾ ਇਹ, ਉਹ ਬੇਟੀ ਦੀ ਕੋਈ ਗਲਤੀ ਨਹੀਂ ਹੈ।
ਫਿਰ ਬੱਚਿਆਂ ਨੇ ਤਾਂ ਨਹੀਂ ਵਿਆਹ ਕਰਾਇਆ ਮਾਂ? ਹੂੰ
ਉਹ ਮੈਨੂੰ ਵੀ ਕਹਿੰਦੀ ਸੀ ਕਿ ਮੰਮੀ, ਤੁਹਾਡੀ ਗਲਤੀ ਨਹੀਂ ਹੈ, ਜਿਹਨੂੰ ਮੈਂ ਪਸੰਦ ਕੀਤਾ ਉਹਨੇ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ।
ਹੂੰ ਹੂੰ
ਇਹਨਾਂ ਦੇ ਪਾਪਾ ਹੈ ਨਹੀਂ ਗੇ, ਸਿਸਟਰ ਕੋਈ ਨਹੀਂ ਹੈ, ਇੱਕ ਹੀ ਦੋ ਮੇਰੇ ਬੇਟੇ ਆ। ਮੇਰਾ ਇੰਨਾ ਬੁਰਾ ਹਾਲ ਹੈ, ਕੋਈ ਮੇਰੇ ਰਿਸ਼ਤੇਦਾਰ ਨਹੀਂ ਹੈ।
ਇਹਨਾਂ ਦੇ ਪਾਪਾ ਕਿੱਥੇ ਗਏ?
ਉਹ ਉਹਨਾਂ ਦੀ ਡੈਥ ਹੋ ਗਈ।
ਕਦੋਂ?
ਉਹਨਾਂ ਨੂੰ ਹੋ ਗਏ 13 ਸਾਲ ਹੋ ਗਏ ਉਹਨਾਂ ਨੂੰ।
13 ਸਾਲ।
ਹਾਂਜੀ, ਸਾਈਡੈਂਟ ਅਟੈਕ ਆਇਆ ਸੀ ਇਹਨਾਂ ਦੀ ਟੈਨਸ਼ਨ ਕਰਕੇ।
ਤੇ ਇਹਦਾ ਕਿਤੇ ਨਾ ਹੋ ਜਾਵੇ।
ਉਹ ਕਹਿੰਦਾ ਤੂੰ ਕਿਤੇ ਕੰਮ ਤੇ ਲੱਗੇ ਜਾ ਕੇ, ਵਧੀਆ ਚਾਰ ਪੈਸੇ ਕਮਾਵੇਂ, ਆਪਦੀ ਮਾਂ ਦੀ ਸੇਵਾ ਕਰੋ।
ਹਾਂਜੀ ਹਾਂਜੀ
ਹੁਣ ਬੁਢਾਪੇ 'ਚ ਚਲੋ ਤੂੰ ਆਪਦਾ ਪਰਿਵਾਰ ਤਾਂ ਨਹੀਂ ਸਾਰ ਸਕਿਆ, ਬੱਚੇ ਵੀ ਨਹੀਂ ਸਾਂਭ ਸਕਿਆ, ਹੁਣ ਮਾਂ ਨੂੰ ਤਾਂ ਸਾਂਭ ਲਓ ਜਿਹਨੇ ਤੁਹਾਨੂੰ ਪਾਲਿਆ, ਪੜ੍ਹਾਇਆ, ਵਿਆਹਿਆ, ਸਾਰਾ ਕੁਝ ਕਰਿਆ, ਤੁਹਾਨੂੰ ਇਸ ਕਾਬਲ ਕੀਤਾ।
ਹਾਂਜੀ
ਠੀਕ ਹੈ, ਤੂੰ ਗਲਤੀਆਂ ਕਰ ਲਈਆਂ, ਆਪਦਾ ਪਰਿਵਾਰ ਖਰਾਬ ਕਰ ਲਿਆ, ਹੁਣ ਇਹਨੂੰ ਸਾਂਭ ਲਓ।
ਇੰਗਲਿਸ਼ ਮੀਡੀਅਮ 'ਚ ਪੜ੍ਹਾਏ ਹੋਏ ਵੀਰ ਜੀ। ਅੱਜ ਤੋਂ 20 ਸਾਲ ਮੁੰਡਾ ਇਹ ਦਾਦਾ ਮੋਟਰ ਦੇ ਸੁਪਰਵਾਈਜ਼ਰ ਲੱਗਿਆ ਸੀ ਜਦੋਂ ਇਹ ਪਲੱਸ 2 ਕਰਦਾ ਸੀਗਾ। ਦੋਨਾਂ ਨੇ ਆਪਸ 'ਚ ਰਲ ਕੇ ਜ਼ਿੰਦਗੀ ਖਰਾਬ ਕਰ ਲਈ। ਬਹੁਤ ਵਾਰ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਇਹ ਫਿਰ ਥੋੜ੍ਹਾ ਜਿਹਾ ਮੇਰੇ ਨਾਲ ਹੁਣ ਥੋੜ੍ਹਾ ਜਿਹਾ ਲੱਗਾ ਸੀ ਤੇ ਫਿਰ ਮੇਰੇ ਰਿਸ਼ਤੇਦਾਰਾਂ ਨੂੰ ਬੁਰਾ ਲੱਗਿਆ ਉਸ ਟਾਈਮ। ਅਸੀਂ ਫਿਰ ਮਕਾਨ ਵੇਚ ਦਿੱਤਾ। ਮੈਂ ਤਾਂ ਰੋਟੀ ਖਾਣੀ ਹੈ ਨਾ।
ਹੂੰ
ਸਾਨੂੰ ਕੋਈ ਰਾਸ਼ਨ ਦੇ ਦਿੰਦਾ ਸੀ, ਕਿਸੇ ਨੇ ਕੁਛ ਲੈ ਦੇਣਾ, ਕਿਸੇ ਨੇ ਕੁਛ ਲੈ ਦੇਣਾ। ਜਦੋਂ ਉਹ ਟੁੱਟ ਗਿਆ, ਉਦੋਂ ਇਹਨੇ ਸਾਥ ਛੱਡ ਦਿੱਤਾ। ਫਿਰ ਤੁਹਾਨੂੰ ਪਤਾ ਕੱਢਣਾ ਤਾਂ ਪੈਣਾ ਸੀ, ਮੈਂ ਕੀ ਕਰ ਸਕਦੀ ਸੀ।
ਹੂੰ
ਹੁਣ ਵੀ ਸਾਡੇ ਕੋਲ ਕੋਈ ਫੋਨ ਫਾਨ ਨਹੀਂ ਸੀਗਾ। ਇਹ ਤਾਂ ਤੁਹਾਡੇ ਇੱਥੇ ਇੱਕ ਦੱਤਾ ਸਾਹਿਬ ਹੈਗੇ, ਉਹਨਾਂ ਨੇ ਕਿਤੇ ਸਾਡੇ ਰਿਲੇਟਿਵਾਂ ਦੀ ਕਿਤੇ ਵੀਡੀਓ ਦੇਖ ਕੇ, ਹਾਂ, ਇੱਕ ਕੋਈ ਪ੍ਰਿੰਸ ਹੈ, ਲੱਕੀ ਹੈ।
ਡਾਕਟਰ ਸਾਹਿਬ ਨੇ ਕੀਤਾ। ਆਹੋ, ਇਹ ਦੱਸਦਾ ਸੀ ਨਾ ਵੀਡੀਓ ਵੀ ਇਹਨੇ ਰਿਸ਼ਤੇਦਾਰਾਂ ਦੇ ਨਾਮ ਦੱਸੇ ਆਪਣਿਆਂ ਦੇ। ਇਹਨੂੰ ਮੈਂ ਬਹੁਤ ਟਾਈਮ ਤੋਂ ਪਹਿਲਾਂ ਵੀ ਕਿਹਾ ਸੀ ਵੀ ਤੂੰ ਅਪਰੋਚ ਤਾਂ ਕਰ ਘਰ 'ਚ, ਇਹ ਕਹਿੰਦਾ ਕੋਈ ਹੈ ਹੀ ਨਹੀਂ, ਮੈਂ ਅਪਰੋਚ ਕਿਹਦੇ ਨਾਲ ਕਰਨੀ ਹੈ, ਕਿਉਂਕਿ ਪਿੱਛੇ ਝਾਕਣਾ ਨਹੀਂ ਸੀ ਚਾਹੁੰਦਾ, ਇਹਦੀਆਂ ਆਪਦੀਆਂ ਗਲਤੀਆਂ ਬਹੁਤ ਸੀ।
ਹਾਂਜੀ, ਇਹ ਗੱਲ ਉਹਨਾਂ ਨੂੰ ਪਤਾ ਸੀ ਸਾਡੀ ਕੁੜੀ ਨੂੰ ਜਾਂ ਸਾਡੀ ਭੈਣ ਨੂੰ ਸਿਸਟਮ ਇੰਨਾ ਤੰਗ ਕੀਤਾ ਜਾਂ ਅਸੀਂ ਉਹ ਤੋਂ ਕੀ ਲੈਣਾ ਦੇਣਾ। ਕੋਈ ਨਹੀਂ, ਕਿਸੇ ਨੇ ਇਹਨੂੰ ਵੜਨ ਨਹੀਂ ਦਿੱਤਾ ਕਿ ਤੂੰ ਉਹਨੂੰ ਤੰਗ ਕਰੇਗਾ ਤੇ ਸਾਡਾ ਕੁਛ ਨਹੀਂ ਲੱਗਦਾ, ਕਿ ਸਾਡੇ ਵਾਸਤੇ ਤਾਂ ਸਾਡੀ ਭੈਣ ਹੀ ਸਭ ਕੁਛ ਹੈ, ਤੂੰ ਬਾਅਦ ਚ।
ਹੂੰ ਹੂੰ
ਹੱਲੇ ਵੀ ਅੰਦਰੋਂ ਕੋਈ ਨਹੀਂ ਚਾਹੁੰਦਾ ਕਿ ਇਹ ਘਰ ਆਵੇ। ਉਹਨਾਂ ਨੂੰ ਪਤਾ ਕਿ ਦੀਦੀ ਜੇ ਫਿਰ ਤੰਗ ਕਰੂਗਾ, ਫਿਰ ਤੂੰ ਕੀ ਕਰੇਗੀ।
ਹੂੰ ਇਹਦੇ ਨਾਨਕੇ ਨਹੀਂ ਚਾਹੁੰਦੇ।
ਹਾਂਜੀ।
ਨਾਨਕੇ ਤਾਂ ਵੀਰ ਜੀ ਕਿਹੜੇ ਆ, ਹੁਣ ਮਾਮੇ ਆ।
ਆ ਚਲੋ ਜੋ ਵੀ ਮਤਲਬ ਜਿਨ੍ਹਾਂ ਨੇ ਉਸ ਟਾਈਮ ਜਿਹੜੇ ਦੇਖਦੇ ਸੀ ਵੀ ਇਹ ਤੰਗ ਕਰਦਾ ਸੀ, ਉਹ ਇਤਰਾਜ਼ ਕਰਦੇ ਆ।
ਉਹ ਕਹਿੰਦੇ ਆ ਕਿ ਜੇ ਹੁਣ ਕਰੂਗਾ ਫਿਰ ਤੂੰ ਕੀ ਕਰੇਂਗੀ, ਹੁਣ ਤਾਂ ਤੇਰੇ 'ਚ ਹਿੰਮਤ ਨਹੀਂ ਹੈਗੀ ਕਿ ਤੂੰ ਕੋਈ ਤਾਂ ਭੱਜ ਦੌੜ ਕਰ ਲੇਂਗੀ, ਕਿਤੇ ਕੁਛ ਕਰ ਜਾਏਗੀ, ਰਹਿ ਜਾਏਗੀ, ਹਨਾ। ਕੋਈ ਨਹੀਂ ਇਸ ਤਰ੍ਹਾਂ ਦਾ ਸਾਥ ਦੇਣ ਵਾਲਾ।
ਹੁਣ ਹੈ ਕੋਈ ਡਰ ਵਾਲੀ ਗੱਲ?
ਨਹੀਂ ਨਹੀਂ।
ਤੇ ਇਦਾਂ ਵਾ ਭਾਈ, ਕਈ ਵਾਰੀ ਪਰਿਵਾਰਾਂ ਦੇ ਵਿੱਚ ਹਾਲਾਤ ਇਦਾਂ ਦੇ ਬਣ ਜਾਂਦੇ ਆ, ਕਹਿੰਦੇ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ, ਪਰ ਦੰਦਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਕਿਸੇ ਰੂਪ 'ਚ ਖੁੱਲ੍ਹਦੀਆਂ ਨਹੀਂ।
ਇਹਦੇ ਦਾਦਕੇ 'ਚ ਤਾਂ ਕੋਈ ਨਹੀਂ ਹੈਗਾ।
ਤੇ ਇਹਦਾ ਵੀਰ ਦਾ ਜੀਵਨ ਕਿਹੜੇ ਹਾਲਾਤਾਂ 'ਚੋਂ ਨਿਕਲ ਕੇ ਆਇਆ, ਉਹ ਤਸਵੀਰਾਂ ਤੁਸੀਂ ਦੇਖੀਆਂ ਵੀ ਕਿੱਦਾਂ ਸਿਰ 'ਚ ਕੀੜੇ ਪਏ ਹੋਏ ਸੀ, ਪੂਰਾ ਸਿਰ ਕੀੜਿਆਂ ਨਾਲ ਭਰਿਆ ਹੋਇਆ ਸੀ ਬਾਈ ਦਾ। ਔਰ ਪਤਾ ਨਹੀਂ ਕਿਵੇਂ ਇਹ ਬਰਦਾਸ਼ਤ ਕਰੀ ਜਾਂਦਾ ਸੀ। ਬਸ ਜਦੋਂ ਸੋਝੀ ਆਉਂਦੀ ਸੀ ਸ਼ਰਾਬ ਪੀ ਲੈਂਦਾ ਸੀ, ਉਹ ਕੀੜੇ ਪੂਰਾ ਸਿਰ ਖਾਈ ਜਾਂਦੇ ਸੀ ਅੰਦਰੋਂ। ਤੇ ਧੰਨਵਾਦ ਪ੍ਰਦੀਪ ਡਾਕਟਰ ਦਾ, ਜਿਹਨੇ ਸਾਨੂੰ ਦੱਸਿਆ, ਜਿਹਦੇ ਕਰਕੇ ਸੇਵਾ ਦਾ ਮੌਕਾ ਮਿਲਿਆ, ਇਹਨੂੰ ਵੀਰ ਨੂੰ ਅਸੀਂ ਲੈ ਕੇ ਆਏ। ਤੇ ਅੱਜ ਦੂਸਰਾ ਧੰਨਵਾਦ ਆ ਮਾਤਾ ਜੀ ਦਾ ਤੇ ਇਹਦੇ ਭਰਾ ਦਾ, ਜਿਹੜੇ ਇਹਨੂੰ ਲੈਣ ਆਏ ਨੇ ਇੱਥੇ। ਤੇ ਹੁਣ ਇਹ ਘਰ ਚੱਲਿਆ ਬਾਈ, ਤੇ ਬਸ ਅਰਦਾਸ ਕਰਿਓ ਲਾਲ ਗਗਨ ਆਪਣੇ ਘਰ ਤੰਦਰੁਸਤ ਰਵੇ, ਆਪਣੇ ਮਾਂ ਦੀ ਸੇਵਾ ਕਰੇ, ਆਪਣੇ ਭਰਾ ਦੀ ਸਪੋਰਟ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।